ਧਿਆਨ ਦਿੰਦਾ ਘਰੇ ਕੋਈ ਨਿਆਣੇ ਜਾਂ ਕੋਈ ਹੋਰ?
ਨਿਆਣੇ ਨਹੀਂ, ਅਸੀਂ ਮੀਆਂ ਬੀਬੀ ਦੋਵੇਂ ਹੀ ਆ।
ਦੋ ਹੀ ਹੋ?
ਬਸ, ਕੋਈ ਨਹੀਂ ਹੈਗਾ ਸਾਡੇ ਦੇਖਣ ਭਾਲਣ ਵਾਲਾ।
ਅੱਛਾ।
ਹੁਣ ਮੈਂ ਮਸੀ ਛੱਡ ਗਿਆ, ਘਰ ਵਾਲੀ ਵੀ ਬਿਮਾਰ ਵਾ ਤੇ ਮੈਂ
ਹੂੰ ਜਿੰਨੇ ਵੀ ਬਜ਼ੁਰਗ ਆਉਂਦੇ ਆ ਨਾ, ਉਹਨਾਂ ਦੀਆਂ ਬਹੁਤ ਘੱਟ ਨੂੰਹਾਂ ਹੁੰਦੀਆਂ ਨੇ, ਨਾਲ ਕੁੜੀਆਂ ਹੁੰਦੀਆਂ ਨੇ ਜ਼ਿਆਦਾ।
ਜੀ।
ਐਕਸਪੈਰੀਮੈਂਟ ਆ ਵੀ ਜੇ ਦਸ ਕੁੜੀਆਂ ਆਉਣਗੀਆਂ ਨਾ ਬਜ਼ੁਰਗਾਂ ਨਾਲ, ਉਹਨਾਂ ਚੋਂ ਸੱਤ ਤੋਂ ਅੱਠ ਕੁੜੀਆਂ ਹੁੰਦੀਆਂ ਨੇ, ਇੱਕ ਦੋ ਨੂੰਹਾਂ ਹੁੰਦੀਆਂ ਨੇ।
ਹੂੰ ਹੂੰ
ਨੂੰਹਾਂ ਫਿਰ ਉਹ ਹੁੰਦੀਆਂ ਨੇ ਜਿਹੜੀਆਂ ਕੁੜੀਆਂ ਨਾਲੋਂ ਵੱਧ ਪਿਆਰ ਕਰਦੀਆਂ। ਸਾਡੀ ਆਦਤ ਹੁੰਦੀ ਆ ਵੀ ਜਦੋਂ ਦਵਾਈ ਸਮਝਾਉਂਦੇ ਆ ਨਾ, ਡਾਈਟ ਚਾਰਟ ਸਮਝਾਉਂਦੇ ਆ, ਵੀ ਨਾਲ ਹੋਵੇ ਵੀ ਕੋਈ ਕਮੀ ਪੇਸ਼ੀ ਰਹਿ ਜੀ ਤਾਂ ਦੂਜਾ ਬੰਦਾ ਦੱਸ ਦਿੰਦਾ।
ਪਰ ਨਾਲ ਕਿ ਕੋਈ ਹੋਵੇ ਤਾਂ ਉਹਨੂੰ, ਹਾਂ।
ਉਹ ਇੰਨੇ ਕਹਿਣ ਤੇ ਹੀ ਉਹ ਰੋਣ ਲੱਗ ਗਈ। ਮੈਂ ਕਿਹਾ ਬੀਬੀ ਕੀ ਹੋ ਗਿਆ? ਕਹਿੰਦੀ ਪੁੱਤ ਤਿੰਨ ਮੁੰਡੇ ਆ, ਪੰਜ ਛੇ ਪੋਤੇ ਪੋਤੇ ਆ ਗਏ ਹਨਾ, ਦੋਤੇ ਆ, ਐਡੀਆਂ ਵੱਡੀਆਂ ਵੱਡੀਆਂ ਕੋਠੀਆਂ ਨੇ ਬਰਨਾਲੇ, ਜ਼ਮੀਨ 'ਚ ਹੀ ਘਰ ਆਗਾ, ਦੋ ਡਰਾਈਵਰ ਨੇ। ਕਹਿੰਦੀ ਡਰਾਈਵਰ ਆ ਗਿਆ ਪਰ ਕੋਈ ਘਰ ਦਾ ਨਹੀਂ ਨਾਲ ਆਇਆ। ਕਹਿੰਦੀ ਇਸੇ ਗੱਲ ਦਾ ਮੈਨੂੰ ਰਸਤੇ 'ਚ ਵੀ ਰੋਣਾ ਆਈ ਗਿਆ। ਬਾਪੂ ਆ ਅੰਗਰੇਜ਼ ਪੂਰਾ ਦੇਖ ਲਓ, ਗਿਰ ਗਿਆ ਅੱਜ।
ਹਾਂ, ਕਿਵੇਂ?
ਉਹ ਮੋਟਰਸਾਈਕਲ ਬਾਹਰ ਕੱਢ ਕੇ
ਮੋਟਰਸਾਈਕਲ ਸਟਾਰਟ ਕਰਨ ਲੱਗਿਆ ਸੀ। ਕਿੰਨੇ ਦਿਨ ਹੋ ਗਏ ਦਵਾਈ ਖਾਂਦੇ ਨੂੰ ਤੈਨੂੰ ਸੱਚ?
ਮੈਨੂੰ ਉਹ ਦੋ ਮਹੀਨਿਆਂ 'ਚ ਮੇਰਾ ਦਸ ਪਰਸੈਂਟ ਵੱਧ ਗਿਆ ਤਾ। ਹੁਣ
ਹਾਰਟ ਪੰਪਿੰਗ ਵੱਧ ਗਈ ਦੋ ਮਹੀਨੇ 'ਚ।
ਦਸ ਪਰਸੈਂਟ।
ਪੱਚੀ ਪਰਸੈਂਟ ਰਹਿ ਗਿਆ ਤਾ ਪਹਿਲਾਂ, ਉਹ ਡਾਕਟਰਾਂ ਨੇ ਦੱਸਿਆ ਤਾ।
ਅੱਛਾ।
ਹੁਣ ਦਸ ਪਰਸੈਂਟ ਵੱਧ ਗਿਆ ਦੋ ਮਹੀਨੇ 'ਚ। ਹੁਣ ਹੋ ਗਿਆ ਚੌਥਾ ਮਹੀਨਾ ਹੋਣੇ ਵਾਲਾ ਹੈ।
ਕਾੜਾ ਪੀ ਜਾਂਦੇ ਹੋ?
ਕਾੜਾ ਪੀ ਜਾਂਦੇ।
ਤੇ ਪਰਹੇਜ?
ਪਰਹੇਜ਼ ਜੋ ਦੱਸਦੇ ਆ ਤੇ ਉਹ ਅਸੀਂ ਕਰੀ ਪੂਰਾ।
ਹੂੰ ਪੂਰਾ।
ਦੋ ਮਹੀਨੇ 'ਚ ਹੀ ਬਾਪੂ ਦੀ ਹਾਰਟ ਪੰਪਿੰਗ ਦਸ ਪਰਸੈਂਟ ਵੱਧ ਗਈ ਸੀ।
ਦਸ ਪਰਸੈਂਟ ਵੱਧ ਗਿਆ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਪੈਂਹਠ ਛਿਆਹਠ ਕਾ।
ਛਿਆਹਠ ਸਾਲ।
ਹਾਂ।
ਤੇ ਕੀ ਕੰਮ ਕਾਰ, ਕੀ ਖੇਤੀ?
ਖੇਤੀ ਨਹੀਂ, ਪਹਿਲਾਂ ਮੈਂ ਖੇਤੀ ਕਰਦਾ ਰਿਹਾ, ਫਿਰ ਬਾਹਰ ਵੀ ਰਹਿ ਕੇ ਆਇਆ।
ਬਾਹਰ ਰਹਿ ਕੇ ਆਏ ਹੋ?
ਹਾਂਜੀ।
ਫਿਰ ਖਾਣ ਪਾਣ ਉਹੋ ਜਿਹਾ ਰਿਹਾ ਹੋਣਾ ਤੁਹਾਡਾ ਜਿਹੜਾ ਇੰਨੀ ਪ੍ਰੋਬਲਮ ਆ ਗਈ।
ਹਾਂਜੀ, ਖਾਣ ਪਾਣ ਦਾ ਫਿਰ ਇਹ ਦੇਖ
ਬਾਹਰ ਅੰਦਰ ਦਾ ਖਾਣਾ ਹੁਣ ਪੂਰਾ ਐ ਓਕੇ ਹੈ?
ਓਕੇ ਹੈ ਜੀ।
ਤੇ ਕੋਈ ਧਿਆਨ ਦਿੰਦਾ ਘਰੇ ਕੋਈ ਨਿਆਣੇ ਜਾਂ ਕੋਈ ਹੋਰ?
ਨਿਆਣੇ ਨਹੀਂ, ਅਸੀਂ ਮੀਆਂ ਬੀਬੀ ਦੋਵੇਂ ਹੀ ਆ।
ਦੋ ਹੀ ਹੋ?
ਬਸ, ਕੋਈ ਨਹੀਂ ਹੈਗਾ ਸਾਡੇ ਦੇਖਣ ਭਾਲਣ ਵਾਲਾ।
ਅੱਛਾ।
ਹੁਣ ਮੈਂ ਮਸੀ ਛੱਡ ਗਿਆ, ਘਰ ਵਾਲੀ ਵੀ ਬਿਮਾਰ ਵਾ ਤੇ ਮੈਂ ਦੇਖਣ ਵਾਲਾ।
ਹੂੰ ਅੱਛਾ, ਇਹ ਵੀ ਨਾ ਇੱਕ ਸਾਡੇ ਪੰਜਾਬ ਦੀ ਬਹੁਤ ਵੱਡੀ ਤਰਾਸਦੀ ਆ।
ਜੀ।
ਇੱਥੇ ਇੱਕ ਵਾਰੀ ਨਾ ਬਰਨਾਲੇ ਤੋਂ ਬੀਬੀ ਆਈ, ਉਹਨੂੰ ਪੁੱਛਦੇ ਪੁੱਛਦੇ ਹੀ ਬਸ ਮੇਰੀ ਆਦਤ ਆ ਵੀ ਕੌਣ ਆਇਆ ਨਾਲ, ਹਨਾ, ਇੱਕ ਆਦਤ ਹੀ ਬਣੀ ਹੋਈ ਆ, ਕਿੱਥੋਂ ਆਏ ਹੋ, ਕੌਣ ਆਇਆ ਨਾਲ।
ਹਾਂਜੀ। ਹੂੰ
ਤੇ ਇੱਕ ਹੋਰ ਦੇਖਿਆ ਮੈਂ ਵੀ ਜਿੰਨੇ ਵੀ ਬਜ਼ੁਰਗ ਆਉਂਦੇ ਆ ਨਾ, ਉਹਨਾਂ ਦੀਆਂ ਬਹੁਤ ਘੱਟ ਨੂੰਹਾਂ ਹੁੰਦੀਆਂ ਨੇ, ਨਾਲ ਕੁੜੀਆਂ ਹੁੰਦੀਆਂ ਨੇ ਜ਼ਿਆਦਾ।
ਜੀ।
ਐਕਸਪੈਰੀਮੈਂਟ ਆ ਵੀ ਜੇ ਦਸ ਕੁੜੀਆਂ ਆਉਣਗੀਆਂ ਨਾ ਬਜ਼ੁਰਗਾਂ ਨਾਲ, ਉਹਨਾਂ ਚੋਂ ਸੱਤ ਤੋਂ ਅੱਠ ਕੁੜੀਆਂ ਹੁੰਦੀਆਂ ਨੇ, ਇੱਕ ਦੋ ਨੂੰਹਾਂ ਹੁੰਦੀਆਂ ਨੇ।
ਹੂੰ ਹੂੰ
ਨੂੰਹਾਂ ਫਿਰ ਉਹ ਹੁੰਦੀਆਂ ਨੇ ਜਿਹੜੀਆਂ ਕੁੜੀਆਂ ਨਾਲੋਂ ਵੱਧ ਪਿਆਰ ਕਰਦੀਆਂ ਨੇ।
ਹੂੰ
ਇਹ ਵੀ ਹੈ। ਉਹ ਮੈਂ ਬਰਨਾਲੇ ਵਾਲੀ ਬੀਬੀ ਨੂੰ ਪੁੱਛ ਬੈਠਾ, ਮੈਂ ਕਿਹਾ ਬੀਬੀ ਕਿੱਥੋਂ ਆਏ ਹੋ? ਕਹਿੰਦੀ ਬਰਨਾਲੇ ਤੋਂ। ਪੁੱਤ ਮੈਂ ਕਿਹਾ ਕੌਣ ਆਇਆ ਨਾਲ, ਵੀ ਕੋਈ ਆਇਆ ਨਹੀਂ?
ਬਹਿ ਜਾਓ ਬਾਪੂ।
ਸਾਡੀ ਆਦਤ ਹੁੰਦੀ ਆ ਵੀ ਜਦੋਂ ਦਵਾਈ ਸਮਝਾਉਂਦੇ ਆ ਨਾ, ਡਾਈਟ ਚਾਰਟ ਸਮਝਾਉਂਦੇ ਆ, ਵੀ ਨਾਲ ਹੋਵੇ ਵੀ ਕੋਈ ਕਮੀ ਪੇਸ਼ੀ ਰਹਿ ਜੀ ਤਾਂ ਦੂਜਾ ਬੰਦਾ ਦੱਸ ਦਿੰਦਾ।
ਪਰ ਨਾਲ ਕਿ ਕੋਈ ਹੋਵੇ ਤਾਂ ਉਹਨੂੰ, ਹਾਂ।
ਉਹ ਇੰਨੇ ਕਹਿਣ ਤੇ ਹੀ ਉਹ ਰੋਣ ਲੱਗ ਗਈ। ਮੈਂ ਕਿਹਾ ਬੀਬੀ ਕੀ ਹੋ ਗਿਆ? ਕਹਿੰਦੀ ਪੁੱਤ ਤਿੰਨ ਮੁੰਡੇ ਆ, ਪੰਜ ਛੇ ਪੋਤੇ ਪੋਤੇ ਆ ਗਏ ਹਨਾ, ਦੋਤੇ ਆ, ਐਡੀਆਂ ਵੱਡੀਆਂ ਵੱਡੀਆਂ ਕੋਠੀਆਂ ਨੇ ਬਰਨਾਲੇ, ਜ਼ਮੀਨ 'ਚ ਹੀ ਘਰ ਆਗਾ, ਦੋ ਡਰਾਈਵਰ ਨੇ। ਕਹਿੰਦੀ ਡਰਾਈਵਰ ਆ ਗਿਆ ਪਰ ਕੋਈ ਘਰ ਦਾ ਨਹੀਂ ਨਾਲ ਆਇਆ। ਕਹਿੰਦੀ ਇਸੇ ਗੱਲ ਦਾ ਮੈਨੂੰ ਰਸਤੇ 'ਚ ਵੀ ਰੋਣਾ ਆਈ ਗਿਆ।
ਹੂੰ
ਤੇ ਇੱਕ ਤਾਂ ਇਹ ਵੱਡੀ ਗੱਲ ਆ, ਦੂਜਾ ਆਪਣੇ ਇੱਥੇ ਹੁਣ ਜਿੰਨੇ ਵੀ ਬਜ਼ੁਰਗ ਨੇ, ਬੱਚੇ ਬਾਹਰ ਬੈਠੇ ਆ, ਉਹ ਸਾਰਿਆਂ ਨਾਲੋਂ ਵੱਡੀ ਦੁੱਖ ਦੀ ਗੱਲ ਆ।
ਬਿਲਕੁਲ।
ਕਿਉਂਕਿ ਹੁਣ ਮੰਨ ਲਓ ਇਹਨਾਂ ਨੇ ਫਰੂਟ ਸਲਾਦ ਲਿਆਉਣਾ, ਹੁਣ ਇਸ ਅਵਸਥਾ ਦੇ ਵਿੱਚ ਰੋਜ਼ ਇਹਨਾਂ ਨੂੰ ਫਰੂਟ ਦਾ ਪ੍ਰਬੰਧ ਕਰਨਾ ਵੀ ਔਖਾ ਹੋ ਜਾਂਦਾ, ਸਲਾਦ ਦਾ ਪ੍ਰਬੰਧ ਕਰਨਾ ਔਖਾ ਹੋ ਜਾਂਦਾ, ਠੀਕ ਹੈ ਨਾ?
ਔਖਾ ਹੈ। ਔਰ ਟਾਈਮ ਦਾ ਧਿਆਨ ਰੱਖਣਾ।
ਇਸ ਏਜ ਦੇ ਵਿੱਚ ਹਰ ਰੋਜ਼ ਕਿਸੇ ਕਸਬੇ 'ਚ ਜਾਣਾ ਜਾਂ ਸ਼ਹਿਰ 'ਚ ਜਾਣਾ ਵੀ ਔਖਾ ਹੋ ਜਾਂਦਾ।
ਬਿਲਕੁਲ, ਜਿਵੇਂ ਅੱਜ ਡਿੱਗ ਪਏ ਬਾਪੂ ਹੁਣੇ ਮੋਟਰਸਾਈਕਲ ਤੋਂ।
ਹਾਂ, ਜੇ ਕਹਿੰਦੇ ਵੀ ਡਿੱਗ ਪਏ, ਇਹ ਵੀ ਸਭ ਬਹੁਤ ਵੱਡੀ ਤਰਾਸਦੀ ਹੈ ਕਿ ਬੱਚੇ ਬਾਹਰ ਬੈਠੇ ਨੇ, ਮਾਂ-ਬਾਪ ਇੱਥੇ ਵਿਚਾਰੇ ਬਹੁਤ ਔਖੇ ਨੇ, ਦੱਸ ਨਹੀਂ ਸਕਦੇ, ਮਜਬੂਰੀ ਵੱਧ
ਹੂੰ। ਵੈਸੇ ਸਾਹਿਬ, ਤੁਹਾਡੇ ਕੋਲੇ ਯੰਗ ਮਰੀਜ਼ ਵੀ ਆਉਂਦੇ? ਛੋਟੀ ਉਮਰ ਦੇ ਮਰੀਜ਼ਾਂ ਨੂੰ ਵੀ ਅ, ਮੈਂ ਬਹੁਤ ਸੁਣ ਰਿਹਾ ਕਿ ਜਿਹੜੇ ਕੈਨੇਡਾ ਖਾਸ ਤੌਰ ਤੇ ਬੱਚੇ ਗਏ, ਹਾਰਟ ਅਟੈਕ ਨਾਲ ਬਹੁਤ ਮੌਤਾਂ ਹੋਈਆਂ ਉੱਥੇ। ਇੱਥੇ ਵੀ ਇਹ ਪ੍ਰੋਬਲਮ ਹੈਗੀ?
ਜਿਹੜੇ ਕੈਨੇਡਾ ਹਾਰਟ ਅਟੈਕ ਹੋ ਰਿਹਾ ਨਾ ਬੱਚਿਆਂ ਨੂੰ, ਉਹਦਾ ਤੁਸੀਂ ਵੱਡਾ ਕਾਰਨ ਹੈ ਕਿ ਵੀਹ ਪੱਚੀ ਲੱਖ ਲਾ ਕੇ ਬੱਚਾ ਚਲਿਆ ਗਿਆ।
ਜੀ।
ਉੱਥੇ ਜਾ ਕੇ ਉਹਨੂੰ ਕੰਮ ਨਹੀਂ ਮਿਲ ਰਿਹਾ, ਪੈਸੇ ਦੀ ਉਹਨੂੰ ਟੈਨਸ਼ਨ ਆ, ਘਰੇ ਉਹ ਆ ਨਹੀਂ ਸਕਦਾ।
ਹੂੰ ਜੀ।
ਠੀਕ ਹੈ, ਹੁਣ ਅਸੀਂ ਵੀ, ਸਾਡੇ ਵੀ ਸੱਤ ਅੱਠ ਦਸ ਬੱਚੇ ਆ, ਰੋਜ਼ ਗੱਲਾਂ ਹੁੰਦੀਆਂ ਨੇ, ਹਨਾ। ਮੇਰੀ ਬੇਟੀ ਬਾਹਰ ਜਾਣ ਲੱਗੀ, ਉਹਦੀ ਫਰੈਂਡ ਗਈ ਹੋਈ ਆ ਤੇ ਉਹਨੂੰ ਕਿਹਾ, ਉਹਦੀ ਸਹੇਲੀ ਨੇ ਉਹਨੂੰ ਕਿਹਾ, ਮੈਂ ਕਿਹਾ ਚੱਲ ਚੱਲ ਜਾ ਅਮਰੀਕਾ, ਐਮਐਸਸੀ ਕਰਨ ਜਾਣਾ ਤੂੰ ਕਰ ਲੈ। ਉਹਦੀ ਫਰੈਂਡ ਗਈ ਸੀ ਜੀ, ਉਹਨੇ ਕਿਹਾ, ਕਹਿੰਦੀ ਮੋਟੂ ਤੂੰ ਨਾ ਇੱਥੇ ਆਈ, ਕਹਿੰਦੀ ਸੇਬ ਨੂੰ ਤਰਸੀ ਪਈਆਂ, ਚਾਰ ਮਹੀਨੇ ਹੋ ਗਏ
ਹੂੰ
ਵੀ ਜਿਹੜੇ ਆਪਾਂ ਇੱਥੇ ਖਾਂਦੇ ਨਹੀਂ।
ਬਿਲਕੁਲ।
ਸਮਝ ਗਏ? ਚਲੋ ਮੇਰੀ ਬੇਟੀ ਮਿਸ ਕਰ ਗਈ ਵੀ ਨਹੀਂ ਮੈਂ ਜਾਣਾ ਹੁਣ। ਵੀ ਜਾਣੀ ਕਿ ਉੱਥੇ ਜਵਾਕਾਂ ਪੈਸੇ ਦੀ ਟੈਨਸ਼ਨ ਆ ਜੀ, ਤੁਹਾਨੂੰ ਸ਼ਾਮ ਨੂੰ ਰੋਟੀ ਲਈ ਪੈਸਾ ਨਹੀਂ ਹੈਗਾ, ਕਿਰਾਇਆ ਤੁਹਾਡੇ ਕੋਲੇ ਦੇਣ ਨੂੰ ਨਹੀਂ ਹੈਗਾ।
ਹੂੰ।
ਉੱਥੇ ਕਿਸੇ ਕੋਲੇ ਤੁਹਾਡੇ ਯਾਰ ਦੋਸਤ ਵੀ ਇਹੋ ਜਿਹੇ ਨੇ ਵੀ ਜਿਨ੍ਹਾਂ ਕੋਲੇ ਪੈਸਾ ਨਹੀਂ ਹੈਗਾ, ਪੂਰੇ ਸੂਰੇ ਹੈ।
ਉਹ ਵੀ ਪੂਰੇ ਸੂਰੇ ਹੀ ਹੈ। ਉਹ ਕੀ ਕਰਨ?
ਤੇ ਘਰੇ ਫੋਨ ਕਰਨ ਲੱਗੇ ਡਰ ਲੱਗਦਾ ਵੀ ਮਾਂ-ਬਾਪ ਨੂੰ ਕੀ ਕਵਾਂ ਮੈਂ।
ਉਹ ਪਹਿਲਾਂ ਹੀ ਕਰਜ਼ਾ ਚੱਕ ਕੇ ਭੇਜਿਆ।
ਕਰਜ਼ਾ ਚੱਕ ਕੇ ਭੇਜਿਆ, ਤੇ ਜਦੋਂ ਇੰਨੀ ਸਟ੍ਰੈਸ ਦਿਮਾਗ ਤੇ ਬੱਚੇ ਦੇ ਹੋਊਗੀ ਤਾਂ ਉਹਨੇ ਵੈਸੇ ਹੀ ਹਾਰਟ ਅਟੈਕ ਹੋ ਜਾਣਾ ਸੀ।
ਹੂੰ
ਉਹ ਸੋਚ ਸੋਚ ਕੇ
ਇੱਥੇ ਪ੍ਰੋਬਲਮ ਆ ਰਹੀ ਹੈ? ਇੱਥੇ ਯੰਗ ਮਰੀਜ਼ ਆਉਂਦੇ stunt ਵਾਲੇ ਜਾਂ ਕੋਈ?
ਇੱਥੇ ਵੀ young age ਸਟੰਟ ਵਾਲੇ ਆਪਣੇ ਕੋਲੇ ਸਤਾਰਾਂ ਅਠਾਰਾਂ ਸਾਲ ਦਾ ਬੱਚਾ ਵੀ ਆ, ਦਿੱਲੀ ਚੌਵੀ ਪੱਚੀ ਸਾਲ ਦਾ ਬੱਚਾ ਵੀ ਆ, ਤੀਹ ਇਕੱਤੀ ਸਾਲ ਵਾਲੇ ਤਾਂ ਹੈਗੇ ਆ।
ਹੂੰ
ਜਿਹੜੀ ਕਿ ਬਲੌਕੇਜ ਹੈ ਨਾ, ਇਹ ਥੋੜੀ ਥੋੜੀ ਸ਼ੁਰੂ ਹੁੰਦੀ ਹੈ, ਚੌਵੀ ਪੱਚੀ ਤੋਂ ਹੀ ਸ਼ੁਰੂ ਹੁੰਦੀ ਹੈ ਜ਼ਿਆਦਾਤਰ।
ਉਹ ਖਾਣ ਪੀਣ ਆਦਤਾਂ ਕਰਕੇ, ਲਾਈਫ ਸਟਾਈਲ।
ਲਾਈਫ ਸਟਾਈਲ ਕਰਕੇ ਇੱਕ ਇੱਕ ਦੋ ਦੋ ਪਰਸੈਂਟ ਸ਼ੁਰੂ ਹੁੰਦੀ ਹੈ। ਇਹ ਨਹੀਂ ਹੈਗਾ ਵੀ ਪੰਜਾਹ ਪਰਸੈਂਟ ਹੀ ਹੋਊਗੀ, ਇੱਕ ਇੱਕ ਦੋ ਦੋ ਪਰਸੈਂਟ ਤੋਂ ਸ਼ੁਰੂ ਹੁੰਦੀ ਹੈ। ਜਿਹੜੇ ਜ਼ਿਆਦਾਤਰ ਕੀ ਆਪਣੇ ਪ੍ਰੋਬਲਮ ਆ, ਆਪਣੇ ਲੋਕ ਕੇਅਰਫੁਲ ਨਹੀਂ ਹੈਗੇ।
ਹੂੰ
ਵੀ ਜੇ ਉਹਨਾਂ ਨੂੰ ਸਾਹ ਚੜਦਾ, ਉਹ ਐ ਸੋਚ ਲੈਂਦੇ ਕਮਜ਼ੋਰੀ ਆ, ਤਾਕਤ ਦੀ ਚੀਜ਼ਾਂ ਖਾਣ ਲੱਗ ਜਾਂਦੇ, ਉਹ ਟੈਸਟ ਨਹੀਂ ਕਰਾਉਂਦੇ।